ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸਵੇਰੇ ਥੋੜ੍ਹਾ ਜਲਦੀ ਉੱਠ ਗਏ। ਅੱਜ ਅਸੀਂ ਆਏ ਹਾਂ ਬੂਟੇ ਦੇਖਣ ਪਾਪੂਲਰ ਦੇ। ਲਓ ਜੀ, ਨੰਬਰ ਨੋਟ ਕਰੋ ਜੇ ਕਿਸੇ ਨੇ ਪਨੀਰੀ ਲੈਣੀ ਹੈ ਤਾਂ ਪਾਪੂਲਰ ਦੀ। ਬਹੁਤ ਪਨੀਰੀ ਖੜੀ ਹੈ ਇੱਥੇ ਬਾਈ। ਬਾਕੀ ਮਿਲਦੇ ਆ ਜੀ ਤੁਹਾਨੂੰ ਦਿਨ ਚੜ੍ਹੇ ਤੋਂ। ਮੇਰੇ ਵੀਰ, ਜਿਹੜੇ ਵੀ ਵੀਰ ਦੇਖਦੇ ਆ ਬਲੌਗ ਨੂੰ, ਕਮੈਂਟ ਜ਼ਰੂਰ ਕਰਿਆ ਕਰੋ ਯਾਰ, ਕਿੱਦਾਂ ਦਾ ਲੱਗਿਆ ਤੁਹਾਨੂੰ ਬਲੌਗ, ਕੀ ਕਮੀ ਸੀ, ਆਪਾਂ ਕੀ ਹੋਰ ਦੂਰ ਕਰ ਸਕਦੇ ਕਮੀਆਂ ਨੂੰ, ਹੋਰ ਕੀ ਕੁਛ ਅਸੀਂ ਐਡ ਕਰ ਸਕਦੇ ਹਾਂ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਜੀ। ਲੋ ਜੀ, Bolero ਦਾ Bumper ਦਿੱਤਾ ਲਾਹ ਅਸੀਂ। ਹੁਣ ਅਸੀਂ ਇਹਨੂੰ ਬਣਾਵਾਂਗੇ ਆਫ ਰੋਡਿੰਗ Bumper ਇਹਦੇ ਲਈ। ਉਹ ਰੱਖਤਾ Bumper ਇਹਦਾ ਲਾਹ ਕੇ। ਖਲਾਰਾ ਬਹੁਤ ਪੈ ਗਿਆ। ਸ਼ੀਟ ਲਿਆਉਣੀ ਪੈਣੀ ਇਹਦੇ ਲਈ। ਇਹ ਟੋਟੇ ਵਿੱਚ ਯੂਜ਼ ਕਰਾਂਗੇ ਕਿਤੇ। ਦੇਖਦੇ ਹਾਂ ਮਿਣਤੀ ਗਿਣਤੀ ਕਰਕੇ ਹੁਣ ਇਹਦੀ ਬਣਾਵਾਂਗੇ ਹੁਣ ਇਹਨੂੰ ਐਨ ਪੂਰੀ ਵਧੀਆ ਅਗਲੇ ਪਾਸੇ ਤੋਂ। ਦੇਖੋ ਸਿਸਟਮ ਇਹਦਾ Bolero ਦਾ ਅੱਗੇ ਵਾਲਾ। ਆਹ ਸਾਰਾ ਕੁਛ ਨਵਾਂ ਪਵਾਤਾ ਸੀ, ਐਂਡ ਉਂਡ ਸਪਰਿੰਗ ਵੱਡੇ ਪਵਾਤੇ ਉੱਚੀ ਕਰਾਉਣ ਵਾਸਤੇ। ਇਹ ਨਵੇਂ ਪੈ ਗਏ ਸਾਰੇ ਐਂਡ ਉਂਡ। ਬਾਕੀ ਹੁਣ ਕਰਦੇ ਹਾਂ ਕੰਮ ਅਸੀਂ ਆਪ, ਹੌਲੀ ਹੌਲੀ ਕਰਾਂਗੇ ਇਹਨੂੰ ਤਿਆਰ। ਜਾਲੀ ਵੀ ਖੋਲਾਂਗੇ ਇਹਦੀ।
ਪਿੱਛੇ ਵਾਲੇ ਬੰਪਰ ਲਈ, ਇਹਦੇ ਲਈ ਲਿਆਂਦੀ ਅਸੀਂ ਹੁੱਕ। ਇੱਥੇ ਵਾਸਤੇ ਹੁੱਕ ਲਾਵਾਂਗੇ ਇੱਥੇ। ਕਮੈਂਟਾਂ 'ਚ ਦੱਸੋ ਜੀ, ਇਹ ਲਾਹ ਕੇ ਬੰਪਰ ਨਵਾਂ ਬਣਾਈਏ ਜਾਂ ਇੱਥੇ ਹੁੱਕ ਲਾ ਦਈਏ ਸਿੱਧੀ, ਕਿਵੇਂ ਵਧੀਆ ਲੱਗੂਗੀ ਉਹ ਦੱਸੋ। ਤੜਾਂ ਦਵਾਤੀਆਂ ਕਮਾਣੀਆਂ ਨੂੰ ਹੋਰ ਉੱਚੀ ਕਰਾਉਣ ਲਈ। ਚਲੋ ਦੇਖਦੇ ਹਾਂ ਹੁਣ ਬਾਕੀ ਕਿਵੇਂ ਬਣਦੀ ਗੱਲ। ਉਹ ਬਣ ਗਿਆ ਬੰਪਰ, ਦਿਖਾਵਾਂਗੇ ਤੁਹਾਨੂੰ। ਲਓ ਜੀ, ਅੱਜ ਬਹੁਤ ਟਾਈਮ ਬਾਅਦ ਅਸੀਂ ਸੈਣੀ ਸਵੀਟ ਸ਼ਾਪ ਤੇ ਆਏ। ਉਹਨਾਂ ਦੀ ਸਮੋਸੇ, ਇਹਨਾਂ ਦੇ ਛੋਲੇ ਪਾ ਕੇ ਬਹੁਤ ਟੇਸਟੀ ਬਣਾਉਂਦੇ ਆ। ਬੜੇ ਟਾਈਮ ਬਾਅਦ ਲੱਗੇ ਖਾਣ ਅੱਜ ਅਸੀਂ। ਸੈਣੀ ਸਵੀਟ ਸ਼ਾਪ, ਬਲਾਚੌਰ। ਲਓ ਜੀ, ਜੈਡ ਬਲੈਕ ਹੋਣੀ ਸ਼ੁਰੂ ਹੋ ਗਈ। ਜੈਡ ਬਲੈਕ ਕਰ ਦੇਣੀ ਹੁਣ ਇਹ ਸਾਰੀ। Bumper ਵੀ ਖੋਲ੍ਹਤਾ ਵਾ ਇਹਦਾ ਅੱਜ, ਬੰਪਰ ਵੀ ਕਰ ਦੇਣਾ ਅਸੀਂ ਤਿਆਰ ਨਾਪ ਨੂਪ ਲੈ ਕੇ। ਦੱਸੋ ਜੀ ਕਮੈਂਟਾਂ 'ਚ ਕਿਵੇਂ ਲੱਗ ਰਹੀ ਹੈ। ਮੈਟ ਬਲੈਕ ਕਰਾਤਾ ਜੀ।
ਨੰਬਰ ਬਹੁਤ ਲੇਟ ਲਾਇਆ ਭਾਜੀ ਨੇ। ਜੀਮਲ ਆਰਟਸ ਬਲਾਚੌਰ। ਜੇ ਕਿਸੇ ਨੇ ਕੰਮ ਕਰਾਉਣਾ ਤਾਂ ਬੁਕਿੰਗ ਬਹੁਤ ਹੈ, ਬਹੁਤ ਲੰਬੀ ਹੈ। ਉੱਦਾਂ ਤੁਸੀਂ ਕਰ ਸਕਦੇ ਹੋ, ਇੰਸਟਾਗ੍ਰਾਮ 'ਤੇ ਇਹਨਾਂ ਦਾ ਦੇਖ ਸਕਦੇ ਹੋ ਕੰਮ, ਬਹੁਤ ਵਧੀਆ ਕੰਮ ਕਰਦੇ ਭਾਜੀ ਹੋਣੀ। ਜੇ ਕਿਸੇ ਨੇ ਕਰਾਉਣਾ ਤਾਂ ਕਰਾ ਸਕਦਾ ਕੰਮ, ਪਰ ਆਇਓ ਭਾਜੀ ਫੋਨ ਕਰਕੇ ਜਿਹਨੇ ਵੀ ਆਉਣਾ ਹੋਇਆ। ਆਹ ਨੰਬਰ ਦਿੱਤਾ ਹੋਇਆ, ਇਹ 'ਤੇ ਫੋਨ ਕਰਕੇ ਆ ਜਾਇਓ ਜੇ ਕਿਸੇ ਨੇ ਵੀ ਆਉਣਾ ਹੋਇਆ। ਆਹ ਕਰਾਵਾਂਗੇ, ਆ ਵੀ ਲਾਹ ਦੇਣਾ ਸਾਰਾ ਕੁਛ ਕਰਦੇ ਆ। ਜੈਡ ਬਲੈਕ ਦਿਖਾਣੇ ਬਾਅਦ ਚ ਲੁੱਕ ਤੁਹਾਨੂੰ। ਲਓ ਜੀ, ਹੋ ਗਈ ਬਲੈਕ ਇੱਧਰੋਂ, ਇੱਕ ਪਾਸਾ ਬਲੈਕ ਹੋ ਗਿਆ। ਉਹ ਇੰਡੀਕੇਟਰ ਵੀ ਕਰਦੇ ਆ ਕਾਲਾ, ਦੂਜੇ ਪਾਸੇ ਕਰ ਰਿਹਾ ਭਾਜੀ। ਬਾਕੀ ਦੇਖਦੇ ਆ ਬਾਅਦ ਚ। ਲਓ ਜੀ, 8:45, 7:45 ਹੋ ਗਏ ਨਾ। ਕੰਮ ਚੱਲ ਰਿਹਾ ਗੱਡੀ ਦਾ ਆਪਣੀ ਦਾ। ਕਾਲਾ ਭਾਜੀ ਕਰ ਰਿਹਾ ਮਿਹਨਤ ਲਗਾਤਾਰ। ਆਹ ਬੰਦਾ ਪਿੰਡੋਂ ਮੁੜ ਕੇ ਜਾ ਕੇ ਆ ਗਿਆ। ਇਹ ਫੁੱਟਬਾਲ ਖੇਡਿਆ ਵਿੱਚ ਵਿੱਚ ਹੈਂ। ਲਓ ਜੀ, ਆ ਵੀ ਇੱਕ ਪਾਸਾ ਕਰਤਾ
ਉਸਤਾਦ, ਉਸਤਾਦ, ਇਹਨੂੰ ਇੱਥੇ ਇੱਕ ਵਾਰ ਵਾਲੀ ਪਲੇਟ ਲਾ ਦੇ ਮਾੜੀ ਜੀ।
ਬਲੈਕ। ਲਓ ਜੀ, 9:36 ਹੋ ਗਏ, ਹਜੇ ਤੱਕ ਕੰਮ ਨਿਬੜਿਆ ਨਹੀਂ ਸਾਡਾ ਗੱਡੀ ਦਾ। ਠੰਡ ਬਹੁਤ ਜ਼ਿਆਦਾ ਹੋ ਗਈ। ਆ ਹੀਟਰ ਲਾਇਆ ਹੁਣ, ਦੇਖਦੇ ਹਾਂ ਹੁਣ। ਹਜੇ ਘਰੇ ਵੀ ਜਾਣਾ, ਰੋਟੀ ਵੀ ਨਹੀਂ ਖਾਧੀ ਅੱਜ ਹਜੇ। ਮਿਲਦੇ ਹਾਂ ਜੀ ਹੁਣ ਸਵੇਰੇ ਤੁਹਾਨੂੰ। ਬਲੌਗ ਹੋ ਜਾਣਾ ਲੇਟ, ਕਿਉਂਕਿ ਅੱਜ ਇੱਧਰ ਲੇਟ ਬਹੁਤ ਹੋ ਗਿਆ। ਅੱਜ ਬਲੌਗ ਬਣਾ ਨਹੀਂ ਹੋਣਾ ਘਰੇ ਜਾ ਕੇ, ਸਵੇਰੇ ਪਾਵਾਂਗੇ ਬਲੌਗ। ਹੁਣ ਮਿਲੋ ਕਾਲੇ ਭਾਜੀ ਨਾਲ। ਕਾਲੇ ਭਾਜੀ ਨੇ ਬਹੁਤ ਜੱਦੋ ਜਹਿਦ ਕਰਕੇ ਕੰਮ ਕੰਪਲੀਟ ਕਰਨ ਦੇ ਕਿਨਾਰੇ 'ਤੇ ਆ ਗਿਆ।
ਲੈ ਵੀ ਲਓ ਜੀ ਸੰਗਤੋ, 11 ਵੱਜ ਗਏ। ਹੁਣ ਆਪਾਂ ਤੁਰਨ ਲੱਗੇ ਹਾਂ ਇੱਥੋਂ, ਕੰਮ ਹੋ ਗਿਆ ਸਾਰਾ। ਬਾਕੀ ਹੁਣ ਗੱਡੀ ਤੁਹਾਨੂੰ ਦਿਖਾਵਾਂਗੇ ਸਵੇਰੇ। ਚਲੋ ਜੀ, ਹੁਣ ਚਲੀਏ ਘਰ ਨੂੰ। ਬਲੌਗ ਦਾ ਕਰਦੇ ਆਂ ਐਂਡ ਇੱਥੇ ਹੀ ਹੁਣ। ਉਹ ਦੇਖੋ।